ਖੇਤੀ ਸਮੇਂ ਦੀ ਮੰਗ, ਲੋਕ ਗੋਲੀਆਂ ਟੀਕੇ ਬੰਦ।
ਡਰਾਈਵਰ ਏਕਤਾ, ਡਰਾਈਵਰ ਏਕਤਾ।
SMZ News ਦੇਖ ਰਹੇ ਹੋ ਤੁਸੀਂ। DC ਦਫ਼ਤਰ ਮੌਜੂਦ ਹਾਂ, ਜਿੱਥੇ ਮੇਰੇ ਨਾਲ ਡਰਾਈਵਰ ਭਾਈਚਾਰਾ ਜਿਹੜਾ ਉਹ ਮੰਗ ਪੱਤਰ ਦੇਣ ਆਏ ਨੇ DC ਸਾਹਿਬ ਨੂੰ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਮੌਜੂਦ ਨੇ ਤੇ ਇਹਨਾਂ ਦੀਆਂ ਮੁੱਖ ਮੰਗਾਂ ਕੀ ਨੇ।
ਮੇਰਾ ਨਾਮ ਕੁਨਾਲ ਸ਼ਰਮਾ, ਮੈਂ ਲੁਧਿਆਣੇ ਤੋਂ ਹਾਂ ਜੀ।
ਅੱਜ DC ਦਫ਼ਤਰ ਆਏ, ਕਿਉਂ ਆਏ?
ਅਸੀਂ ਇਸ ਕਰਕੇ ਆਏ ਹਾਂ ਜੀ, ਜਿਹੜਾ ਸਰਕਾਰਾਂ ਸੁੱਤੀਆਂ ਬੈਠੀਆਂ, DC ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਨੇ ਪਹਿਲਾਂ ਵੀ, ਕੋਈ ਕਾਰਵਾਈ ਨਹੀਂ। ਏਸੀ ਕਮਰੇ 'ਚ ਲੈ ਕੇ ਸਵਾਦ ਲੈ ਰਹੇ ਨੇ। ਆਪਣਾ ਪੰਜਾਬ ਇੰਨਾ ਪਿੱਛੇ ਹੋ ਗਿਆ ਸਿਰਫ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ। ਨਜਾਇਜ਼ ਟੈਕਸੀ ਸਟੈਂਡ ਚੱਲ ਰਹੇ ਨੇ, ਕੋਈ ਰੋਕ ਨਹੀਂ। ਪ੍ਰਾਈਵੇਟ ਗੱਡੀ ਟੈਕਸੀ 'ਚ ਚੱਲ ਰਹੀ ਹੈ, ਉਹਨੂੰ ਕੋਈ ਰੋਕ ਨਹੀਂ। ਮੰਗ ਪੱਤਰ ਦਿੰਦੇ ਆ, ਉਹ ਚੱਕ ਕੇ ਡਸਟਬਿਨ ਸੁੱਟ ਦਿੰਦੇ ਨੇ, ਕੋਈ ਕਾਰਵਾਈ ਨਹੀਂ। ਆਰਟੀਓ ਸਾਹਿਬ ਸੁੱਤੇ ਬੈਠੇ ਨੇ, ਪੁਲਿਸ ਪ੍ਰਸ਼ਾਸਨ ਸੁੱਤੀ ਬੈਠੀ ਹੈ, ਕੋਈ ਕਾਰਵਾਈ ਨਹੀਂ। ਅਸੀਂ ਸਰਕਾਰ ਨੂੰ ਟੈਕਸ ਦਿੰਨੇ ਆ, ਪਰਮਿਟ ਦਿੰਨੇ ਆ, ਸਾਰਾ ਕੁਝ ਪੈਸੇ ਦਿੰਨੇ ਆ। ਅਸੀਂ ਸਰਕਾਰ ਨੂੰ ਰੈਵਨਿਊ ਦਿੰਨੇ ਇਕੱਠਾ ਕਰਕੇ, ਸਰਕਾਰ ਸਾਡੀ ਸੁਣਦੀ ਨਹੀਂ।
ਸਰ, ਅੱਜ ਕੀ ਕਰਨ ਆਏ ਉੱਥੇ? ਅੱਜ ਕੀ?
ਅਸੀਂ ਸਾਡੀਆਂ ਮੰਗਾਂ ਨੇ, ਇੱਕ ਬਲਾ ਬਲਾ ਐਪ ਹੈ ਜੋ ਨਜਾਇਜ਼ ਤਰੀਕੇ ਨਾਲ ਚੱਲਦੀ ਹੈ, ਜਦ ਕਿ ਕੇਂਦਰ ਸਰਕਾਰ ਨੂੰ ਚਾਹੀਦਾ, ਪ੍ਰਾਈਵੇਟ ਗੱਡੀ ਉਹਦੇ ਵਿੱਚ ਚੱਲਦੀ ਹੈ। ਕੇਂਦਰ ਸਰਕਾਰ ਕੀ ਕਰ ਰਹੀ ਹੈ? ਕੋਈ ਐਕਸ਼ਨ ਨਹੀਂ ਲੈ ਰਹੀ। ਸਰਕਾਰ ਚਾਹਵੇ ਇੱਕ ਦਿਨ ਦੇ ਵਿੱਚ ਐਪ ਬੰਦ ਹੋ ਸਕਦੀ ਹੈ। ਟਿਕਟੋਕ ਬੰਦ ਹੋਈ ਸੀ, ਰਾਤੋਂ ਰਾਤ ਬੰਦ ਹੋ ਗਈ ਸੀ। ਇਹ ਬਲਾ ਬਲਾ ਐਪ ਕਿਉਂ ਨਹੀਂ ਬੰਦ ਹੋਈ?
ਤੁਸੀਂ ਗੱਲ ਕਰ ਰਹੇ ਹੋ, ਉਹ ਐਪ ਹੀ ਇਸ ਵਾਸਤੇ ਬਣੀ ਆ ਕਿ ਜੇਕਰ ਕੋਈ ਬੰਦਾ ਕਿਤੇ ਜਾ ਰਿਹਾ, ਉਹ ਨਾਲ ਕਿਸੇ ਨੂੰ ਬਿਠਾ ਲਵੇ, ਉਹ ਤਾਂ ਪੂਰੀ
ਨਹੀਂ ਜੀ, ਕਿਉਂ? ਟੈਕਸ ਦੇ ਰਹੇ ਨੇ, ਕੋਈ ਟੈਕਸ ਦੇ ਰਹੇ ਨੇ ਸਰਕਾਰ ਨੂੰ, ਕੋਈ ਟੈਕਸ ਦੇ ਰਹੇ ਨੇ? ਅਸੀਂ ਪਾਗਲ ਐ ਕਰੋ ਨਾ, ਛੱਡ ਦਿਓ ਭਾਜੀ। ਅਸੀਂ ਚਾਬੀਆਂ ਦੇਣ ਆਏ ਅੱਜ DC ਸਾਹਿਬ ਨੂੰ ਕਿ ਅਸੀਂ ਸਾਡੀਆਂ ਚਾਬੀਆਂ ਰੱਖ ਲਓ, ਕਿਸ਼ਤਾਂ ਤੁਸੀਂ ਦਈਓ।
ਕਿੰਨਾ ਨੁਕਸਾਨ ਆ ਤੁਹਾਨੂੰ, ਡਰਾਈਵਰਾਂ ਨੂੰ ਕਿੰਨਾ ਨੁਕਸਾਨ?
ਉਹ ਭਾਜੀ 200 ਸਾਰਾ ਹੀ ਨੁਕਸਾਨ ਹੈ। 250-250 ਰੁਪਏ ਦੇ ਵਿੱਚ ਅੰਮ੍ਰਿਤਸਰ, 200 ਰੁਪਏ ਦੇ ਵਿੱਚ ਆਪਣੇ ਚੰਡੀਗੜ੍ਹ, 700 ਰੁਪਏ ਦੇ ਵਿੱਚ ਦਿੱਲੀ। ਮੈਨੂੰ ਇੱਕ ਚੀਜ਼ ਦੱਸੋ ਭਾਜੀ, ਮੈਂ ਪ੍ਰੈਸ ਦੇ ਮਾਧਿਅਮ ਇਹ ਗੱਲ ਕਹਿਣਾ ਚਾਹੁੰਦਾ, ਸ਼ੇਰਪੁਰ ਨਜਾਇਜ਼ ਟੈਕਸੀ ਸਟੈਂਡ ਚੱਲਦਾ, ਉਹਨੂੰ ਕੋਈ ਰੋਕਣ ਵਾਲਾ ਹੈਗਾ? ਥਾਣੇ ਦੇ ਬਾਹਰ ਉੱਥੇ ਟੈਕਸੀਆਂ ਭਰੀ ਜਾ ਰਹੀਆਂ।
ਸਰ, ਇੱਕ ਇੱਕ ਮਿੰਟ, ਤੁਹਾਡੀ ਗੱਲ ਨਾਲ ਐਗਰੀ ਕਰਦੇ ਆ।
ਹਾਂਜੀ।
ਜਿਵੇਂ ਤੁਸੀਂ 200 ਰੁਪਇਆ ਦੱਸਿਆ ਵੀ ਬਾਹਰ ਲੈ ਜਾਂਦੇ ਅੰਮ੍ਰਿਤਸਰ, ਜਿਹੜੀ ਵੀ ਸਟੇਟ 'ਚ ਲੈ ਕੇ ਜਾ ਰਹੇ, ਜਿਹੜੇ ਜ਼ਿਲ੍ਹੇ 'ਚ ਲੈ ਕੇ ਜਾ ਰਹੇ ਆ, ਉਹ 200 ਰੁਪਏ 'ਚ ਕਿੱਦਾਂ ਪੋਸੀਬਲ ਹੋ ਸਕਦਾ ਹੈ? ਇਹ ਚੀਜ਼ ਦੀ
ਸਰ, ਜਿਹੜੀ ਬਲਾ ਬਲਾ ਐਪ ਹੈ, ਉਹਦੇ ਤੇ ਪ੍ਰਾਈਵੇਟ ਗੱਡੀ ਵਾਲੇ ਕੀ ਕਰਦੇ ਨੇ, ਜਦ ਕਿ ਸਕੂਲ ਦੇ ਪ੍ਰਿੰਸੀਪਲ, ਬੈਂਕ ਮੈਨੇਜਰ, ਸਰਕਾਰੀ ਮੁਲਾਜ਼ਮ, ਪੁਲਿਸ ਮੁਲਾਜ਼ਮ, ਠੀਕ ਹੈ ਜੀ, ਉਹ ਕੀ ਕਰਦੇ ਆ, ਬਲਾ ਬਲਾ ਐਪ ਦੇ ਵਿੱਚ ਆਪਣੀ ਰਾਈਡ ਪਾਉਂਦੇ ਆ, ਚਾਰ ਬੰਦੇ ਬਿਠਾ ਕੇ ਲੈ ਕੇ ਆ ਜਾਂਦੇ 800 ਰੁਪਏ 'ਚ ਕਿ ਚਲੋ ਸਾਡਾ ਤੇਲ ਖਰਚਾ ਨਿਕਲ ਗਿਆ। ਅਸੀਂ ਪਾਗਲ ਹੈ?
ਅਸੀਂ ਟੈਕਸ ਦੇ ਰਹੇ ਹਾਂ, ਜਾਂ ਤਾਂ ਪ੍ਰਾਈਵੇਟ ਕਰ ਦਿਓ, ਗੱਲ ਖਤਮ, ਇੱਕ ਬੰਨਾ ਲਾ ਦਿਓ, ਸਾਈਡ ਲਾ ਦਿਓ।
ਸਰ, ਮੰਗਾਂ ਨਾ ਪੂਰੀਆਂ ਹੋਈਆਂ ਤੇ ਕੀ ਕਰੋਗੇ ਅੱਗੇ?
ਅਸੀਂ ਅੱਜ ਧਰਨਾ ਦੇਣ ਆਏ ਹਾਂ ਜੀ। ਅਸੀਂ ਅੱਜ ਮੰਗਾਂ ਮਨਾਉਣ ਨਹੀਂ ਆਏ, ਸਾਨੂੰ ਅੱਜ ਕਾਰਵਾਈ ਚਾਹੀਦੀ ਹੈ।
ਠੀਕ ਆ ਜੀ।
ਠੀਕ ਹੈ।
ਜੇ ਕਾਰਵਾਈ ਨਹੀਂ ਹੋਊਗੀ, ਪੱਕਾ ਧਰਨਾ ਰਹੂਗਾ। ਜੇ ਸਰਕਾਰ ਔਰ ਪ੍ਰਸ਼ਾਸਨ ਨਹੀਂ ਮੰਨਿਆ, ਅਸੀਂ ਭੁੱਖ ਹੜਤਾਲ ਤੇ ਵੀ ਜਾਵਾਂਗੇ।
ਇਹਨਾਂ ਦੀ ਮੰਗ ਇਹ ਹੈ ਕਿ ਜਿਹੜੀ ਬਲਾ ਬਲਾ ਐਪ ਆ ਜਾਂ ਆਨਲਾਈਨ ਟੈਕਸੀ ਵਾਲੀਆਂ ਜਿਹੜੀਆਂ ਐਪਾਂ ਨੇ, ਉਹ ਬੰਦ ਹੋਣੀਆਂ ਚਾਹੀਦੀਆਂ। ਕਿਤੇ ਨਾ ਕਿਤੇ ਜਿਹੜਾ ਇਹਨਾਂ ਦਾ ਰੁਜ਼ਗਾਰ ਆ, ਉਹ ਖਤਰੇ 'ਚ ਆ। ਵੀ ਜਿੱਦਾਂ ਇਹਨਾਂ ਨੇ ਦੱਸਿਆ ਕਿ 2-200 ਰੁਪਏ ਦੇ ਵਿੱਚ ਚੰਡੀਗੜ੍ਹ ਲੈ ਕੇ ਜਾਂਦੇ ਨੇ, ਤੇ ਪ੍ਰਾਈਵੇਟ ਆ ਜਿਹੜੀਆਂ ਐਪਾਂ, ਉਹ ਬੰਦ ਹੋਣੀਆਂ ਚਾਹੀਦੀਆਂ ਨੇ।